ਅੱਜ ਤੜਕੇ ਆਇਆ ਵਾ ਆਪਣੀ ਪੈਲੀ ਹੋਣੀ, ਆ ਕੇ ਉਹਨੇ ਸਿੱਧੇ ਪਹਿਲੋਂ ਘਰੇ ਬੈਠੇ ਆ, ਤਿੰਨ ਫਾਇਰ ਮਾਰੇ ਘਰਾਂ 'ਚ, ਇੱਕ ਗੱਡੀ 'ਚ ਵੀ ਵੱਜਾ ਤੇ ਮੁੜ ਕੇ ਫਾਇਰ ਮਾਰ ਕੇ ਤੇ ਪਛਾਣ ਨੂੰ ਤੁਰ ਪਿਆ।
ਮੁੜ ਕੇ ਅੱਜ ਸਵੇਰੇ 6:30 ਵਜੇ ਆਣ ਕੇ ਘਰੇ ਪੈ ਗਏ ਆ। ਪਹਿਲੇ ਪੰਜ ਛੇ ਬੰਦੇ ਮਗਰ ਰਹਿ ਗਏ ਆ, ਇਹਨਾਂ ਨੇ ਗੋਲੀਆਂ ਮਾਰੀਆਂ ਆਪਣੇ ਘਰੇ।
ਸਾਡੇ ਤਾਏ ਦੀ ਬਿੜ ਦੀ ਹਵੇਲੀ ਲਈ ਸੀ ਠੇਕੇ ਤੇ, ਤੇ ਬੱਚੇ ਵਾਹੁਣ ਡਏ ਸੀ। ਬੱਚੇ ਵੀ ਉਹ ਜਿਹੜੇ ਵਾਹੁਣੇ ਜਿਹੜੇ ਵਿਚਾਰੇ ਕੋਈ 10ਵੀਂ 11ਵੀਂ ਪੜ੍ਹਨ ਡਏ ਨੇ, ਉਹਨਾਂ ਨੂੰ ਆ ਕੇ ਰਾਤ ਸ਼ਰਾਬ ਪੀ ਕੇ ਪਰਸੋਂ ਇਹਨਾਂ ਨੇ ਗਾਲਾਂ ਕੱਢੀਆਂ ਬੱਚਿਆਂ ਨੂੰ, ਤੇ ਬੱਚਿਆਂ ਨੂੰ ਵਿਚਾਰੇ ਕੀ ਕਹਿਣਾ ਸੀ ਅੱਗੋਂ।
ਇਹ ਨਰਮਾ ਨਾਲ ਬੰਦੇ ਇਹਦੇ ਨਾਲ 8-10 ਜਣੇ ਹੋਰ ਇਹਦੇ ਨਾਲ ਇਹਦੇ ਪਿੱਛੇ। ਅਸੀਂ ਤੇ ਸੁੱਤੇ ਉੱਠੇ ਸਵੇਰੇ, ਆਉਂਦਿਆਂ ਸਾਰੀ ਇਹ ਗੋਲੀ ਮਾਰਦਾ ਪਿਆ। ਸਾਡਾ ਰਿਸ਼ਤੇਦਾਰ ਹੈ, ਇਹ ਵੀ ਮਸਾਂ ਬਚਿਆ, ਘਰ ਵੀ ਸ਼ੀਸ਼ਾ ਟੁੱਟੇ ਸਾਰਾ ਕੁਝ। ਇਹ ਝਗੜਾ ਸਾਡਾ ਖਾਲ ਦਾ ਚੱਲਣ ਡਿਆ।
ਉਹਨਾਂ ਦੋਵਾਂ ਭਰਾਵਾਂ ਨੇ ਆ ਕੇ ਪਹਿਲਾਂ ਡਾਂਗ ਮਾਰੀ, ਹੱਥ ਤੇ ਵੱਜ ਗਈ ਆ। ਉਹਦੇ ਕੋਲ ਰਿਵਾਲਵਰ ਸੀ ਸਾਡੇ ਬ੍ਰਦਰ ਕੋਲ, ਉਹ ਰਿਵਾਲਵਰ ਤਾਂ ਉਹਦਾ ਖੋਹ ਲਿਆ ਉਹਨਾਂ ਨੇ, ਮੁੜ ਚਲਾਉਣ ਦਾ ਮੌਕਾ ਨਹੀਂ ਮਿਲਿਆ, ਸੱਟ ਉਂਗਲਾਂ ਦੇ ਲੱਗੀ, ਉਂਗਲਾਂ ਟੁੱਟ ਗਈਆਂ ਉਹਦੀਆਂ, ਉਹ ਰਿਵਾਲਵਰ ਨੂੰ ਗੋਲੀ ਮਾਰ।
ਸਰਕਾਰੀ ਖਾਲ ਵਾਹੁਣ ਨੂੰ ਲੈ ਕੇ ਚੱਲੀਆਂ ਤਾਬੜਤੋੜ ਗੋਲੀਆਂ, ਦੋਵਾਂ ਧਿਰਾਂ ਦੇ ਤਿੰਨ ਵਿਅਕਤੀ ਹੋਏ ਜ਼ਖਮੀ, ਪੁਲਿਸ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ। ਪਿੰਡ ਨਾਰਲਾ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਧਿਰ ਵੱਲੋਂ ਘਰ 'ਚ ਦਾਖਲ ਹੋ ਕੇ ਮਾਰ ਦੇਣ ਦੀ ਨੀਅਤ ਨਾਲ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਵਿਰੋਧੀ ਧਿਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਵਿਅਕਤੀ ਉੱਪਰ ਪਹਿਲੀ ਧਿਰ ਵੱਲੋਂ ਮਾਰ ਦੇਣ ਦੀ ਨੀਅਤ ਨਾਲ ਰਸਤਾ ਰੋਕ ਕੇ ਗੋਲੀ ਚਲਾਈ ਗਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕਰਕੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕੁਲਦੀਪ ਸਿੰਘ ਅਤੇ ਵੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਘਰ ਮੌਜੂਦ ਸਨ ਕਿ ਇਸ ਦੌਰਾਨ ਪਿੰਡ ਦੇ ਹੀ ਮੋਹਤਬਰ ਵਿਅਕਤੀ ਨਿਰਮਲਜੀਤ ਸਿੰਘ ਵੱਲੋਂ ਆਪਣੇ ਸਾਥੀਆਂ ਸਮੇਤ ਹਥਿਆਰਾਂ ਨਾਲ ਲੈਸ ਹੋ ਕੇ ਉਹਨਾਂ ਦੇ ਘਰ 'ਚ ਦਾਖਲ ਹੋਏ ਅਤੇ ਮਾਰ ਦੇਣ ਦੀ ਨੀਅਤ ਨਾਲ ਉਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ, ਜਿਸ ਵਿੱਚ ਦੋ ਗੋਲੀਆਂ ਉਹਨਾਂ ਦੇ ਲੜਕੇ ਦਲੇਰ ਸਿੰਘ ਅਤੇ ਸ਼ਮਸ਼ੇਰ ਸਿੰਘ ਦੇ ਲੱਗੀਆਂ ਨੇ, ਜਿਸ ਤੋਂ ਬਾਅਦ ਗੰਭੀਰ ਹਾਲਤ 'ਚ ਉਹਨਾਂ ਨੂੰ ਭਿੱਖੀਵਿੰਡ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਸੀਰੀਅਸ ਹੋਣ ਦੇ ਚਲਦਿਆਂ ਉਹਨਾਂ ਨੂੰ ਅੰਮ੍ਰਿਤਸਰ ਦੇ ਅਮਨ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਪੀੜਤਾਂ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਕਿਹਾ ਕਿ ਪੁਲਿਸ ਵੱਲੋਂ ਉਹਨਾਂ ਨੂੰ ਪਿਛਲੇ 3 ਦਿਨਾਂ ਤੋਂ ਦਰਖਾਸਤਾਂ ਦਿੱਤੀਆਂ ਜਾ ਰਹੀਆਂ ਨੇ, ਪਰੰਤੂ ਉਹਨਾਂ ਦੀ ਸੁਣਵਾਈ ਕਰਨ ਦੀ ਬਜਾਏ ਅੱਜ ਪੁਲਿਸ ਉਹਨਾਂ ਦੇ ਘਰ ਮੌਕਾ ਵੇਖਣ ਆਈ ਅਤੇ ਜ਼ਬਰਦਸਤੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਪ੍ਰਸ਼ਾਸਨ ਪਾਸਿਓਂ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਜ਼ਖਮੀ ਜੇਰੇ ਇਲਾਜ ਸਿਵਲ ਹਸਪਤਾਲ ਤਰਨਤਾਰਨ ਵਿਖੇ ਮੌਜੂਦ ਦਲੇਰਾ ਸਿੰਘ ਅਤੇ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਨਿਰਮਲਜੀਤ ਸਿੰਘ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ ਅਤੇ ਉਹ ਇਸ ਵਕਤ ਸਿਵਲ ਹਸਪਤਾਲ ਤਰਨਤਾਰਨ ਵਿਖੇ ਦਾਖਲ ਨੇ। ਉਹਨਾਂ ਪ੍ਰਸ਼ਾਸਨ ਪਾਸਿਓਂ ਇਨਸਾਫ ਦੀ ਮੰਗ ਕਰਦਿਆਂ ਦੂਜੀ ਧਿਰ ਵਿਰੁੱਧ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਹੈ। ਉਧਰ ਦੂਜੀ ਧਿਰ ਵਿਰੋਧੀ ਧਿਰ ਦੇ ਵਿਅਕਤੀ ਕਵਲਜੀਤ ਨੇ ਦੱਸਿਆ ਕਿ ਉਸ ਦਾ ਭਰਾ ਨਿਰਮਲ ਸਿੰਘ ਜੋ ਕਿ ਖੇਤੋਂ ਪਨੀਰੀ ਨੂੰ ਪਾਣੀ ਦੇ ਕੇ ਵਾਪਸ ਆ ਰਿਹਾ ਸੀ, ਤਾਂ ਇਸ ਦੌਰਾਨ ਵਿਰੋਧੀ ਧਿਰ ਦੇ ਵਿਅਕਤੀਆਂ ਵੱਲੋਂ ਉਸ ਉੱਪਰ ਹਮਲਾ ਕਰ ਦਿੱਤਾ ਅਤੇ ਉਸ ਦੀ ਹੀ ਲਾਇਸੈਂਸੀ ਪਿਸਤੌਲ ਨਾਲ ਉਸ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਕਵਲਜੀਤ ਸਿੰਘ ਨੇ ਦੱਸਿਆ ਕਿ ਨਿਰਮਲਜੀਤ ਸਿੰਘ ਦੀ ਹਾਲਤ ਗੰਭੀਰ ਹੋਣ ਕਰਕੇ ਉਹ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਹੈ। ਕਵਲਜੀਤ ਸਿੰਘ ਨੇ ਪ੍ਰਸ਼ਾਸਨ ਪਾਸਿਓਂ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਕਾਰਵਾਈ ਕਰਨ ਦੀ ਗੱਲ ਆਖੀ ਹੈ। ਉਧਰ ਹੀ ਮੌਕੇ ਤੇ ਪਹੁੰਚੇ ਥਾਣਾ ਖਾਲੜਾ ਦੇ ਐਸਐਚਓ ਰਣਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਨਾਰਲਾ ਵਿਖੇ ਦੋਵਾਂ ਧਿਰਾਂ ਵਿਚਾਲੇ ਗੋਲੀ ਚੱਲਣ ਦੀ ਸੂਚਨਾ ਮਿਲੀ ਸੀ, ਜਿਸ ਵਿੱਚ ਨਿਰਮਲ ਸਿੰਘ ਜ਼ਖਮੀ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਦੋਵਾਂ ਧਿਰਾਂ ਵਿਚਾਲੇ ਹੋਏ ਵਿਵਾਦ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਂ ਭਾਈ ਆਪਣਾ?
ਆਪਣਾ ਨਾਮ ਸ਼ਮਸ਼ੇਰ ਸਿੰਘ, ਨਾਰਲੇ ਤੋਂ।
ਕਿਹੜੇ ਪਿੰਡ ਤੋਂ? ਕੀ ਗੱਲ ਹੋਈ ਹੈ? ਸੱਟਾਂ ਲੱਗੀਆਂ ਤੁਹਾਡੇ ਵੀ ਤੇ ਨਾਲੇ ਤੁਹਾਡੇ ਬੰਦੇ ਕੋਈ ਗੋਲੀ ਗਾਲੀ ਵੱਜੀ, ਕੀ ਮਸਲਾ ਹੋਇਆ ਸਾਰਾ?
ਹਾਂਜੀ, ਆਪਣੇ ਨਾ ਇਹ ਪਹਿਲਾਂ ਖਾਲ ਦਾ ਝਗੜਾ ਸੀ ਵੀ ਜੀ। ਹਾਂਜੀ, ਇਹਨੂੰ ਡੱਕਣ ਗਏ, ਇਹਨੇ ਆਪਾਂ ਨੂੰ ਉੱਥੇ ਵੀ ਗਲ ਪਿਆ, ਉਧਰ ਵੀ ਇਹਨੇ ਮੈਨੂੰ ਵਾਹਵਾ ਇੱਕ ਸੱਟਾਂ ਸੁੱਟਾਂ ਲਾਈਆਂ ਇੱਕ ਪਿਆ। ਮੁੜ ਕੇ ਅੱਜ ਸਵੇਰੇ 6:30 ਵਜੇ ਆਣ ਕੇ ਘਰੇ ਪੈ ਗਏ ਆ। ਪਹਿਲੇ ਪੰਜ ਛੇ ਬੰਦੇ ਮਗਰ ਰਹਿ ਗਏ ਆ, ਇਹਨਾਂ ਨੇ ਗੋਲੀਆਂ ਮਾਰੀਆਂ ਆਪਣੇ ਘਰੇ। ਇੱਕ ਆਪਣੇ ਆਪ ਇੱਥੇ ਖਹਿ ਕੇ ਲੱਗੀ ਆ, ਦੋ ਆਪਣੇ ਨਾਲ ਦੇ ਵੱਜੀਆਂ ਨਿਰਮਲ ਸਿੰਘ ਨੇ। ਹਾਂਜੀ।
ਜੀ, ਤੇ ਕੀ ਦੀ ਮੰਗ ਕਰਦੇ ਜੀ?
ਹਾਂਜੀ, ਆਪਾਂ ਇਨਸਾਫ ਦੀ ਮੰਗ ਕਰਦੇ ਥਾਣੇ ਤੋਂ।
ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੱਕ?
ਹਾਂਜੀ, ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਆਪਣੇ ਕੋਲ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ? ਕੀ ਨਾਂ ਭਾਈ ਆਪਣਾ?
ਆਪਣਾ ਨਾਮ ਦਲੇਰ ਸਿੰਘ ਭਾਈ, ਨਾਰਲੇ ਤੋਂ।
ਕਿਹੜੇ ਪਿੰਡ ਤੋਂ? ਕੀ ਗੱਲ ਪਤਾ ਹੈ ਤੇ ਗਨ ਸ਼ਾਟ ਹੋਇਆ ਤੁਹਾਡਾ, ਕੀ ਗੱਲ ਹੋਈ ਹੈ?
ਇਹ ਨਾ ਜੀ ਆਪਣਾ ਪੈਲੀ ਦਾ ਉਹਨਾਂ ਨੇ ਖਾਲ ਵਾਹਿਆ ਵਾ ਆਪਣਾ ਤੇ ਇੱਕ ਪੈਲੀ ਦੀ ਵੱਟ ਵਾਹੀ ਆ।
ਹੂੰ
ਉਹਨਾਂ ਨੂੰ ਅਸੀਂ ਡੱਕਿਆ। ਇਹ 2-3 ਦਿਨ ਪਹਿਲਾਂ ਵੀ ਝਗੜਾ ਹੋਇਆ ਸੀ। ਥਾਣੇ ਦਰਖਾਸਤ ਦੇਣ ਗਏ ਆ ਤੇ ਪਹਿਲੋਂ ਐਸਐਚਓ ਸਾਹਿਬ ਦਰਖਾਸਤ ਨਹੀਂ ਲਈ, ਕਹਿੰਦੇ ਸੀ ਰਾਜੀਨਾਮਾ ਕਰਾ ਦਿੰਦੇ ਆ।
ਹੂੰ
ਅੱਜ ਦਾ ਟਾਈਮ ਸੀ, ਅੱਜ ਤੜਕੇ ਆਇਆ ਵਾ ਉਹ ਪੈਲੀਆਂ ਆਪਣੀ ਪੈਲੀ ਹੋਣੀ ਆ ਕੇ ਉਹਨੇ ਸਿੱਧੇ ਪਹਿਲੋਂ ਘਰੇ ਬੈਠੇ ਆ, ਤਿੰਨ ਫਾਇਰ ਮਾਰੇ ਘਰਾਂ 'ਚ, ਇੱਕ ਗੱਡੀ 'ਚ ਵੀ ਵੱਜਾ ਇੱਕ ਦੇ, ਤੇ ਮੁੜ ਕੇ ਫਾਇਰ ਮਾਰ ਕੇ ਤੇ ਪਛਾਣ ਨੂੰ ਤੁਰ ਪਿਆ।
ਹੂੰ
ਅਸੀਂ ਪਿੱਛੇ ਗਏ ਉਹਦੇ, ਜਦੋਂ ਉਹਦਾ ਮੁੱਕ ਗਈਆਂ ਗੋਲੀਆਂ ਤੇ ਆਪਣਾ ਰਿਵਾਲਵਰ ਸੁੱਟ ਕੇ ਤੇ ਉਹ ਭੱਜ ਗਿਆ। ਮੇਰੇ ਆਹ ਵੇਖੋ ਇੱਥੇ ਆਹ ਲੱਗੀ ਹੈ ਜੀ, ਆਰ ਪਾਰ ਹੋਈ ਹੈ।
ਹੂੰ ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਤੱਕ?
ਪੁਲਿਸ ਨੂੰ ਅਸੀਂ ਦਰਖਾਸਤ ਦਿੱਤੀ ਆ ਤੇ ਅਜੇ ਸਾਡੀ ਸੁਣਵਾਈ ਨਹੀਂ ਹੋਣ ਦੀ ਕੋਈ।
ਕੀ ਦੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੀ ਨਾਂ ਆਪਣਾ?
ਦਲੇਰ ਸਿੰਘ।
ਕੀ ਨਾਂ ਹੈ ਭਾਜੀ ਆਪਣਾ?
ਮੇਰਾ ਨਾਮ ਕੁਲਜੀਤ ਸਿੰਘ ਆ, ਨਾਰਲਾ।
ਪਿੰਡ ਕਿਹੜਾ ਹੈ? ਕੀ ਮਸਲਾ ਕੀ ਹੈ ਇੱਥੇ ਦੋ ਧਿਰਾਂ ਦਾ ਜਿਹੜਾ ਵਿਵਾਦ ਜਿਹੜਾ ਆਪਸੀ ਜਿਹੜਾ ਆ ਕੋਈ ਜ਼ਮੀਨ ਨੂੰ ਲੈ ਕੇ ਜਾਂ ਖਾਲ ਨੂੰ ਲੈ ਕੇ ਚੱਲ ਰਿਹਾ ਸੀਗਾ?
ਕੋਈ ਵੀ ਨਹੀਂ, ਉਹ ਕਹੇ ਨਾ ਕਹਾਵਤ, ਤੂੰ ਕੌਣ ਮੈਂ ਖਾ ਮਖਾ, ਕੋਈ ਕਾਰਨ ਨਹੀਂ। ਪੈਲੀ ਤਾਂ ਅਸੀਂ ਲਈਏ ਠੇਕੇ ਤੇ, ਸਾਡੇ ਨਾਲ ਕੋਈ ਵਾਰ-ਵਾਰ ਹੈ ਹੀ ਨਹੀਂਗਾ। ਸਾਡੇ ਤਾਏ ਦੀ ਬਿੜ ਦੀ ਹਵੇਲੀ ਆ, ਲਈ ਸੀ ਠੇਕੇ ਤੇ, ਤੇ ਬੱਚੇ ਵਾਹੁਣ ਡੇ ਸੀ। ਬੱਚੇ ਵੀ ਉਹ ਜਿਹੜੇ ਵਾਹੁਣੇ ਜਿਹੜੇ ਵਿਚਾਰੇ ਕੋਈ 10ਵੀਂ 11ਵੀਂ ਪੜ੍ਹਨ ਡੇ ਨੇ, ਉਹਨਾਂ ਨੂੰ ਆ ਕੇ ਰਾਤ ਸ਼ਰਾਬ ਪੀ ਕੇ ਪਰਸੋਂ ਇਹਨਾਂ ਨੇ ਗਾਲਾਂ ਕੱਢੀਆਂ ਬੱਚਿਆਂ ਨੂੰ, ਤੇ ਬੱਚਿਆਂ ਨੂੰ ਵਿਚਾਰੇ ਕੀ ਕਹਿਣਾ ਸੀ ਅੱਗੋਂ।
ਹੂੰ
ਉਹਨਾਂ ਨੇ ਕਿਹਾ ਵੀ ਮੈਨੂੰ ਪਾਪਾ ਨੂੰ ਫੋਨ ਕੀਤਾ ਆਪਣੇ ਨੂੰ ਵੀ ਐਵੇਂ ਸਾਨੂੰ ਇੱਕ ਅੰਕਲ ਆ ਕੇ ਗਾਲਾਂ ਕੱਢਦਾ। ਉਹਨੇ ਆ ਗਿਆ ਤੁਹਾਡਾ ਕੀ ਲੈਣ ਦੇਣ ਹੈਗਾ ਕੋਈ।
ਹੂੰ
ਇੰਨੀ ਗੱਲ 'ਚ ਉਹ ਚਲੇ ਗਿਆ। ਵੱਡਾ ਛੋਟਾ ਭਰਾ ਜਿਹੜਾ ਦਲੇਰ ਸਿੰਘ ਉਹ ਚਲੇ ਗਿਆ ਵਾ। ਦੂਜਾ ਭਰਾ ਜਿਹੜਾ ਸ਼ਮਸ਼ੇਰ ਸਿੰਘ ਜਿਹੜਾ ਨਾਲ ਪਿੰਡ ਦਾ ਇੱਕ ਮੈਂ ਵੀ ਸਿੰਘ ਵਾ, ਉਹ ਨਾਲ ਉਹਨਾਂ ਦੇ ਕੰਮ ਕੁਮ ਕਰਦਾ ਵਾ, ਬਾਹੂ ਨਾਂ ਉਹਦਾ ਛੋਟਾ, ਉਹਨੂੰ ਨਾਲ ਲੈ ਕੇ ਦਾਤਰ ਵੱਡੇ ਲੈ ਕੇ ਆ ਕੇ ਤੇ ਇੱਥੇ ਮੋਟਰ ਪਹਿਲਾਂ ਟਰੈਕਟਰ ਦੇ ਦਾਤਰ ਮਾਰੇ ਆ ਤੇ ਉਤਰ ਕੇ ਪਛਾਂ ਭੱਜ ਗਏ ਆ। ਫਿਰ ਨਾ ਕੀਤਾ ਵੀ ਦੁਬਾਰਾ ਦਾਤਰ ਮਾਰ ਲਗਾ ਸਿਰ 'ਚ, ਜੇ ਸੱਟ ਲੱਗ ਜਾਂਦੀ ਬਹੁਤ ਜ਼ਿਆਦਾ ਉਦੋਂ ਹੀ ਲੱਗ ਜਾਣੀ ਸੀ। ਉਹਨੇ ਅੱਗੋਂ ਬਾਹੋਂ ਫੜ ਕੇ ਉਹਨੂੰ ਡੀਕ ਲਿਆ ਵਾ। ਦੇਖ ਕੇ ਚਲੋ ਛੱਡ ਛਡਾ ਹੋ ਗਿਆ ਮੌਕੇ ਤੇ ਮੌਕੇ। ਹੋਰ ਵੀਰ ਭਰਾ ਇੱਥੇ ਆ ਕੇ ਝਗੜਾ ਨਿੱਕਾ ਮੋਟਾ ਹੀ ਗੱਲ, ਕੋਈ ਖਾਸ ਨਹੀਂ। ਪੁਲਿਸ ਨੂੰ ਉਦੋਂ ਰਾਤ ਇਨਫੋਰਮੇਸ਼ਨ ਕਰਤੀ ਕਿਉਂ ਸੱਟ ਹੱਥ ਹੈਗੀ ਸੀ। ਚਲੋ ਇੱਥੇ ਥੋੜੀ ਜਿਹੀ ਮੈਂ ਢਲਾਈ ਨੂੰ ਪੁਲਿਸ ਜੇ, ਚਲੋ ਪੁਲਿਸ ਨੇ ਵੈਸੇ ਕਾਰਵਾਈ ਕੀਤੀ, ਰਾਤ ਵੀ ਆਈ ਆ, ਇਹਦੀ ਗੱਲ ਨਹੀਂ, ਇਹ 'ਚ ਆਪਾਂ ਪ੍ਰਸ਼ਾਸਨ ਦਾ ਰੋਲ ਦਾ ਕੀਤਾ, ਪਰ ਉਹ ਮਤਲਬ ਉਹਨਾਂ ਮਨ 'ਚ ਧਾਰੀ ਵੀ ਝਗੜਾ ਹੀ ਕਰਨਾ ਕਰਨਾ ਬਿਨਾਂ ਕਾਰਨ ਬਿਨਾਂ ਮਤਲਬ ਤੋਂ। ਜਿਹਨੇ ਸਾਡਾ ਬ੍ਰਦਰ ਮੇਰਾ ਜਿਹੜਾ ਉਹ ਦਿਨੇ ਪਾਣੀ ਪਨੀਰੀ ਭਰਨ ਆਇਆ ਸੀ, ਦਿਨੇ ਬੱਤੀ ਆਉਂਦੀ ਆ, ਸੁੱਤੀ ਆਉਂਦੀ ਆ, ਉਹ ਕਹਿੰਦਾ ਸਕੂਲ ਜਾਣਾ ਹੁੰਦਾ ਵਾ, ਡਿਊਟੀ ਹੁੰਦੀ ਉਹਨੇ ਉਹ ਜਦੋਂ ਭਰ ਕੇ ਜਾ ਰਹੇ ਘਰ ਨੂੰ ਵਾਪਸ, ਤੇ ਮੈਂ ਕੁਦਰਤੀ ਘਰੋਂ ਸੈਰ ਕਰਦੇ ਆ ਉਹ ਇੱਦਾਂ ਦਿਨੇ ਜਦੋਂ ਆ ਰਹੇ ਆ ਤੇ ਇਹ ਮੈਂ ਥੋੜਾ ਪਛਾਣ ਸਾਂ ਤੇ ਉਹਨਾਂ ਦੋਵਾਂ ਭਰਾਵਾਂ ਨੇ ਆ ਕੇ ਪਹਿਲਾਂ ਡਾਂਗ ਮਾਰੀ, ਹੱਥ ਤੇ ਵੱਜ ਗਈ ਆ। ਉਹ ਕੋਲ ਰਿਵਾਲਵਰ ਸੀ ਸਾਡੇ ਬ੍ਰਦਰ ਕੋਲ, ਉਹ ਰਿਵਾਲਵਰ ਤੋਂ ਖੋਹ ਲਿਆ ਉਹਨਾਂ ਨੇ, ਮੁੜ ਚਲਾਉਣ ਦਾ ਮੌਕਾ ਨਹੀਂ ਮਿਲਿਆ, ਸੱਟ ਉਂਗਲਾਂ ਦੇ ਲੱਗੀ, ਉਂਗਲਾਂ ਟੁੱਟ ਗਈਆਂ ਉਹਦੀਆਂ, ਉਹ ਰਿਵਾਲਵਰ ਨੂੰ ਗੋਲੀ ਮਾਰਤੀ ਉਹਨਾਂ ਨੇ ਮੌਕੇ ਦੇ ਮੌਕੇ ਨੂੰ।
ਉਸੇ ਦਾ ਰਿਵਾਲਵਰ ਖੋਹ ਕੇ ਮਾਰ ਦਿੱਤਾ?
ਹਾਂ, ਉਸੇ ਖੋਹ ਕੇ ਨੂੰ ਮਾਰਤੀ। ਫਿਰ ਉਹ ਰਿਵਾਲਵਰ ਚੁੱਕ ਕੇ ਵੀ ਨਾਲ ਲੈ ਕੇ ਆਪਣੇ ਘਰੇ। ਹਾਂ, ਝੂਠੀ ਕੋਈ ਕਹਾਣੀ ਉਹ ਬਣਾ ਲੈਣ, ਸੱਚਾਈ ਇਹ ਆ।
ਕੀ ਨਾਮ ਬ੍ਰਦਰ ਤੁਹਾਡੇ ਦਾ? ਬ੍ਰਦਰ ਦਾ?
ਦਾ ਨਿਰਮਲਜੀਤ ਸਿੰਘ ਨਾਮ ਉਹਨਾਂ ਦਾ।
ਤੇ ਹੁਣ ਇਸ ਟਾਈਮ ਜ਼ਖਮੀ ਨੇ, ਕਿੱਥੇ ਨੇ ਦਾਖਲ?
ਨਹੀਂ, ਬਹੁਤ ਜ਼ਿਆਦਾ ਗੰਭੀਰ ਹਾਲਤ ਸੀ ਇਸ ਟਾਈਮ। ਪਹਿਲਾਂ ਉਹਨਾਂ ਨੂੰ ਵਿਜੇ ਹਸਪੀਟਲ ਖੜਿਆ ਸੀ, ਹੁਣ ਉੱਥੋਂ ਦਾ ਰੈਫਰ ਕੀਤਾ ਅੰਮ੍ਰਿਤਸਰ ਮਲਟੀਪਲੀ ਹਸਪੀਟਲ, ਉੱਥੇ ਕੀਤਾ ਉਹਨਾਂ ਨੇ।
ਪੁਲਿਸ ਪਾਰਟੀ ਮੌਕੇ ਤੇ ਆਈ ਹੈ, ਕੀ ਮੰਗ ਕਰਦੇ ਜੋ?
ਉਹ ਪੁਲਿਸ ਤੋਂ ਅਸੀਂ ਮੰਗ ਕਰਦੇ ਹਾਂ, ਬਿਲਕੁਲ ਸੱਚਾਈ ਹੋਣੀ ਚਾਹੀਦੀ ਆ।
ਬਾਪੂ ਜੀ, ਕੀ ਨਾਂ ਹੈ ਆਪਣਾ?
ਕਬੀਰ ਸਿੰਘ।
ਕਿਹੜਾ ਪਿੰਡ ਆ?
ਆਪਣੀ।
ਤੇ ਇੱਥੇ ਜਿਹੜੀ ਆ ਨਾਰਲੇ ਗੋਲੀ ਚੱਲੀ, ਉਹਦੇ ਮੌਕੇ ਤੇ ਤੁਸੀਂ ਇੱਥੇ ਹੈਗੇ ਸੀ?
ਇੱਥੇ ਮੈਂ।
ਕਿੰਨੇ ਚਲਾਈ ਆ?
ਇੰਜ ਵੇਚ ਆਈ।
ਅੱਛਾ, ਕੌਣ ਕੌਣ, ਕਿੰਨੇ ਕੁ ਜਣੇ ਆਏ ਸੀ?
ਇਹ ਆਇਆ 8-7 ਨਹੀਂ ਵੀ ਹਮ ਚੱਕ ਉੱਤੇ ਇਹ ਭੱਜ ਗਿਆ ਹੈ। ਫਿਰ ਇੱਥੇ ਫਾਇਰ ਕੀਤੇ, ਮੁੜ ਕੇ ਉੱਥੇ ਕੀਤੇ।
ਅੱਛਾ, ਤੇ ਝਗੜਾ ਕਾਹਦਾ ਬਾਪੂ ਇਹਨਾਂ ਦਾ?
ਹਾਂ, ਪਹਿਲਾਂ ਵੱਟ ਵੁੱਟ ਦਾ ਹੀ ਆ।
ਜ਼ਮੀਨ ਦਾ ਝਗੜਾ ਇਹਨਾਂ ਦਾ ਵੱਟ ਦਾ।
ਤੇ ਬਾਪੂ ਉਹ ਤਾਂ ਕਹਿੰਦੇ ਆ ਵੀ ਸੜਕ ਤੇ ਇਹਨਾਂ ਨੇ ਘੇਰ ਕੇ ਜਿਹੜਾ ਆ ਨਿੰਮੇ ਨੂੰ ਫੱਟੜ ਕੀਤਾ ਵਾ।
ਨਾ ਕੋਈ ਕੀਤਾ ਨਹੀਂ।
ਆਹ ਫਾਇਰ ਕਿੱਥੋਂ ਆ ਗਿਆ?
ਤੁਹਾਡੇ ਹੁੰਦਿਆਂ ਹੀ?
ਹਾਂ, ਹੁਣ ਫਿਰ ਉਹ ਜਰੀ ਗੱਲ ਹੈ।
ਠੀਕ। ਤੇ ਹੁਣ ਪੁਲਿਸ ਆਈ ਹੈ ਕੋਈ ਮੌਕੇ ਤੇ ਇੱਥੇ?
ਨਾ, ਕੋਈ ਨਹੀਂ ਆਇਆ। ਕੱਲ੍ਹ ਵੀ ਗਏ ਆ, ਅੱਜ ਵੀ ਗਏ ਸਵੇਰੇ, ਕੋਈ ਨਹੀਂ ਆਇਆ ਇੱਥੇ।
ਦਰਖਾਸਤ ਦਿੱਤੀ ਕੋਈ?
ਹਾਂ, ਦਿੱਤੀ ਆ, ਦੋ ਦਿੱਤੀ ਆ।
ਅੱਛਾ, ਪੁਲਿਸ ਮੌਕਾ ਵੇਖਣ ਨਹੀਂ ਆਈ?
ਨਹੀਂ।
ਤੁਹਾਡੇ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਦੋਵੇਂ ਜਣੇ।
ਕੀ ਮੰਗ ਕਰਦੇ ਤੇ?
ਇਨਸਾਫ ਚਾਹੀਦਾ ਸਾਨੂੰ ਤੇ।
ਆਪ ਚਾਹੀਦਾ, ਅਸੀਂ ਕੀ ਕਰਨਾ ਉਹਨਾਂ ਨੂੰ।
ਤੇ ਉਹ ਕਿੱਥੇ ਦਾਖਲ ਨੇ ਉਹ ਤੁਹਾਡੇ?
ਝੱਲਿਆ ਹੀ ਨਹੀਂ ਜਵਾਬ।
ਹਾਂ, ਦੋ ਦੋ ਜਵਾਬ ਮਿਲਿਆ।
ਅੰਮ੍ਰਿਤਸਰ ਲੈ ਗਏ ਹੁਣ।
ਕੀ ਨਾਂ ਅੰਕਲ ਜੀ ਆਪਣਾ?
ਕੁਲਦੀਪ ਸਿੰਘ।
ਕਿਹੜਾ ਪਿੰਡ ਆ?
ਨਾਰਲਾ।
ਆ ਜਿਹੜਾ ਅੱਜ ਸਵੇਰੇ ਗੋਲੀ ਚੱਲੀ ਹੈ, ਮਸਲਾ ਕੀ ਹੈ?
ਇਹ ਮਸਲਾ ਸਾਡੇ ਘਰੇ ਆ ਕੇ ਪਏ ਸਵੇਰੇ।
ਕੌਣ?
ਇਹ ਨਰਮਾ ਨਾਲ ਬੰਦੇ ਇਹਦੇ ਨਾਲ 8-10 ਜਣੇ ਹੋਰ ਇਹਦੇ ਨਾਲ ਇਹਦੇ ਪਿੱਛੇ। ਅਸੀਂ ਤੇ ਸੁੱਤੇ ਉੱਠੇ ਸਵੇਰੇ, ਆਉਂਦਿਆਂ ਸਾਰੀ ਇਹ ਗੋਲੀ ਮਾਰਦਾ ਪਿਆ। ਸਾਡਾ ਰਿਸ਼ਤੇਦਾਰ ਹੈ, ਇਹ ਵੀ ਮਸਾਂ ਬਚਿਆ, ਘਰ ਵੀ ਸ਼ੀਸ਼ਾ ਟੁੱਟੇ ਸਾਰਾ ਕੁਛ। ਇਹ ਝਗੜਾ ਸਾਡਾ ਖਾਲ ਦਾ ਚੱਲਣ ਡਿਆ, ਸਰਕਾਰੀ ਇੱਕ ਸਕੀਮੀ ਖਾਲ ਇਹਨਾਂ ਵਾਹਿਆ ਤੇ ਇਹ ਦੋ ਤਿੰਨ ਵਾਰਾਂ ਦਰਖਾਸਤ ਵੀ ਦਿੱਤੀ ਪੁਲਿਸ ਨੂੰ, ਸਾਡੀ ਦਰਖਾਸਤ ਫੜਦੀ ਨਹੀਂ। ਫਿਰ ਮੋਹਤਬਰ ਬੰਦੇ ਗਏ ਤੇ ਫਿਰ ਉਹਨਾਂ ਨੇ ਦਰਖਾਸਤ ਸਾਡੀ ਫੜੀ। ਅਜੇ ਤੱਕ ਕਾਰਵਾਈ ਨਹੀਂ ਕੀਤੀ। ਉਹ ਉਲਟਾ ਸਾਨੂੰ ਅੱਜ ਫਿਰ ਸਵੇਰੇ ਆ ਕੇ ਘਰੇ ਪੈ ਗਏ।
ਤੇ ਕੌਣ ਤੁਹਾਡੇ ਕੋਈ ਜ਼ਖਮੀ ਵੀ ਹੋਇਆ ਗੋਲੀ ਦੇ ਨਾਲ?
ਜ਼ਖਮੀ ਆ, ਮੇਰੇ ਦੋਵੇਂ ਭਤੀਜੇ ਜ਼ਖਮੀ ਆ।
ਕੀ ਨਾਂ ਹੈ?
ਇੱਕ ਦਲੇਰ ਸਿੰਘ ਤੇ ਇੱਕ ਸ਼ਮਸ਼ੇਰ ਸਿੰਘ।
ਅੱਛਾ, ਦੋ ਦੇ ਕਿੱਥੇ ਕਿੱਥੇ ਗੋਲੀ ਵੱਜੀ ਹੈ?
ਇੱਕ ਦੇ ਤੇ ਨਲਾਂ 'ਚ ਤੇ ਇੱਕ ਦੇ ਛਾਤੀ ਤੇ ਆ।
ਝਗੜਾ ਤੁਹਾਡੇ ਘਰ ਹੀ ਹੋਇਆ ਵਾ?
ਇਹ ਝਗੜਾ ਘਰੇ ਹੋਇਆ ਸਾਡੇ।
ਦੂਜੀ ਧਿਰ ਕਹਿ ਰਹੀ ਆ ਵੀ ਝਗੜਾ ਜਿਹੜਾ ਸੜਕ ਤੇ ਹੋਇਆ, ਇਹ ਪਿੱਛੋਂ ਆ ਕੇ ਗਲ ਪਏ ਆ।
ਨਹੀਂ ਨਹੀਂ, ਘਰੇ ਤੜਕੇ ਅਜੇ ਉੱਠੇ ਹੀ ਨਹੀਂ, ਅਜੇ ਤੱਕ ਸੁੱਤੇ ਉੱਠੇ ਆਂਦੇ ਜਾ ਬੂਹਾ ਖੋਲਿਆ ਤੇ ਗੋਲੀਆਂ ਫਟਾਫਟ ਆ ਕੇ ਮਾਰਨ ਡਿਆ ਪਿਆ ਵੇ। ਸਾਹਮਣੇ ਖੋਲ ਵੀ ਪਏ ਆ, ਪੁਲਿਸ ਆ ਕੇ ਚੁੱਕ ਕੇ ਲੈ ਗਈ ਹੁਣ ਖੋਲ।
ਅੰਦਰ ਸਾਡੇ ਸ਼ੀਸ਼ੇ ਟੁੱਟੇ ਆ, ਬਾਰੀਆਂ ਬੂਰੀਆਂ ਆ। ਸਾਡਾ ਰਿਸ਼ਤੇਦਾਰ ਇੱਕ ਆਇਆ, ਉਹਨੂੰ ਵੀ ਗੋਲੀ ਲੱਗ ਚੱਲੀ ਸੀ।
ਹੂੰ।
ਤਾਂ ਅਸੀਂ ਤੇ ਭੱਜ ਰਸ ਕੇ ਮਹਾਂ ਜਾਨ ਬਚਾਈ।
ਤੇ ਪੁਲਿਸ ਆਈ ਮੌਕੇ ਤੇ?
ਪੁਲਿਸ ਨਹੀਂ ਆਈ, ਪੁਲਿਸ ਬੜੇ ਚਿਰ ਬਾਅਦ ਆਈ ਆ ਜਦੋਂ ਫਿਰ ਆ ਹੁਣ ਆ ਕੇ ਤੇ ਉਹ ਵੀ ਸਾਨੂੰ ਅਰੈਸਟ ਕਰਨ ਨੂੰ ਫਿਰਦੀ ਸੀ, ਸਾਡੀ ਕੋਈ ਸੁਣਾਈ ਨਹੀਂ ਕਰਨ ਡਈ। ਅਸੀਂ ਐਸਐਸਪੀ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਇਹ ਬੰਦੇ ਅਰੈਸਟ ਕੀਤੇ ਜਾਣ ਜਿਹੜੇ ਸਾਡੇ ਨਾਲ ਧੱਕਾ ਕਰਦੇ।
ਸਰ, ਨਾਰਲੇ ਦੇ ਵਿੱਚ ਕੋਈ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ, ਕੋਈ ਦੋ ਧਿਰਾਂ ਵਿਚਾਲੇ ਕੋਈ ਝਗੜਾ ਹੋਇਆ, ਕੀ ਮਸਲਾ ਕੀ ਹੈ ਇਹ?
ਸਾਨੂੰ ਹੁਣੇ ਇਤਲਾਹ ਮਿਲੀ ਸੀ, ਨਾਰਲੇ ਪਿੰਡ ਨਿਰਮਲ ਸਿੰਘ ਸਾਬਕਾ ਸਰਪੰਚ ਹੈਗਾ ਵਾ, ਉਹਨੂੰ ਗੋਲੀ ਮਾਰਤੀ ਸ਼ਮਸ਼ੇਰ ਸਿੰਘ ਵਗੈਰਾ ਨੇ।
ਹੂੰ
ਇਤਲਾਹ ਮਿਲੀ, ਅਸੀਂ ਮੌਕੇ ਤੇ ਆਏ ਆ ਤੇ ਕੋਈ ਸਰਕਾਰੀ ਖਾਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋਇਆ ਵਾ।
ਹੂੰ ਹੂੰ।
ਉਸ ਬਾਰੇ ਵੈਰੀਫਾਈ ਕਰਨ ਦਾ ਜੋ ਵੀ ਬਣਦੀ ਕਾਨੂੰਨ ਅਨੁਸਾਰ ਉਹਦੀ ਕਾਰਵਾਈ ਕਰ ਰਹੇ ਹਾਂ।
ਸਰ, ਦੂਜੀ ਧਿਰ ਵਾਲੇ ਕਹਿੰਦੇ ਆ ਵੀ ਸਾਡੇ ਵੀ ਕੁਝ ਬੰਦੇ ਜਿਹੜੇ ਆ ਪਟੜੇ ਆ।
ਇਹਦੇ ਬਾਰੇ ਸਾਨੂੰ ਅਜੇ ਮੌਕੇ ਤੇ ਨਹੀਂ ਇਸ ਬਾਰੇ ਪਤਾ ਲੱਗਾ ਕੋਈ, ਬਾਕੀ ਵੈਰੀਫਾਈ ਕਰਨ ਦਾ ਦੇਖ ਲੈਂਦੇ ਜੀ, ਜੇ ਕੋਈ ਇਨਫੋਰਮੇਸ਼ਨ ਉਹਦੇ ਮੁਤਾਬਕ।
ਘਟਨਾ ਦਾ ਪਤਾ ਲੱਗਾ ਕੋਈ ਕਿੰਨੇ ਕੁ ਸਮੇਂ ਦੀ ਹੈ?
ਇਹਨਾਂ ਤਾਂ ਮੌਕੇ ਤੇ ਬਤਾ ਕੇ ਕਹਿੰਦੇ 6:30 ਵਜੇ ਦੀ ਗੱਲ ਕਹਿੰਦੇ।
ਤੇ ਹੁਣ ਜਿਹੜਾ ਨਿਰਮਲ ਹੈ ਉਹ ਕਿੱਥੇ ਦਾਖਲ ਹੈ ਸਰ?
ਇੱਥੋਂ ਇਹਨਾਂ ਭਿੱਖੀਵਿੰਡ ਲੈ ਕੇ ਗਿਆ ਸੀ, ਹੁਣ ਉੱਥੋਂ ਉਹਨਾਂ ਰੈਫਰ ਕਰਤਾ, ਬਾਕੀ ਦੇਖਦੇ ਉਹਨਾਂ ਤਾਲਮੇਲ ਕਰ ਰਹੇ ਜੀ।